ਇੱਕ Shiromani Akali Dal ਦੇ ਲੀਡਰ ਦੇ ਉੱਤੇ ਵੀ ਕਾਰਵਾਈ ਹੋਈ ਹੈ, ਪਰਚਾ ਦਰਜ ਕੀਤਾ ਗਿਆ ਹੈ Jagdish Singh Garcha ਦੇ ਉੱਤੇ। ਲੀਡਰ ਲਗਾਤਾਰ ਨਿਸ਼ਾਨੇ ਤੇ ਨੇ, ਜਿਹੜਾ ਵੀ ਚਾਹੇ ਕੋਈ ਸਾਬਕਾ ਮੰਤਰੀ ਹੋਵੇ, ਵੱਡਾ ਮੰਤਰੀ ਹੋਵੇ, ਜਿਹੜਾ ਕਾਨੂੰਨ ਤੋੜਦਾ ਜਾਂ ਕਾਨੂੰਨ ਦੀ ਪਰਵਾਹ ਨਹੀਂ ਕਰਦਾ, ਕਾਨੂੰਨ ਆਪਣੇ ਹੱਥਾਂ 'ਚ ਲੈਂਦਾ ਹੈ, ਤਾਂ ਫਿਰ ਕਾਨੂੰਨ ਵੀ ਉਹਨੂੰ ਉਸੇ ਤਰ੍ਹਾਂ ਹੀ ਆਪਣੇ ਹੱਥ ਦਿਖਾਉਂਦਾ ਹੈ।
ਲਲਤੋਂ ਦੇ ਪਿੰਡ ਕਰਾਊਨ ਟਾਊਨ ਵਿੱਚ 70,000 ਤੇ 932 ਏਕੜ ਦੇ ਵਿੱਚ ਇਹਨਾਂ ਨੇ ਇੱਕ ਕਲੋਨੀ ਡਿਵੈਲਪ ਕੀਤੀ ਸੀ।
ਇੱਕ Shiromani Akali Dal ਦੇ ਲੀਡਰ ਦੇ ਉੱਤੇ ਵੀ ਕਾਰਵਾਈ ਹੋਈ ਹੈ, ਪਰਚਾ ਦਰਜ ਕੀਤਾ ਗਿਆ ਹੈ Jagdish Singh Garcha ਦੇ ਉੱਤੇ। ਲੀਡਰ ਲਗਾਤਾਰ ਨਿਸ਼ਾਨੇ ਤੇ ਨੇ, ਜਿਹੜਾ ਵੀ ਚਾਹੇ ਕੋਈ ਸਾਬਕਾ ਮੰਤਰੀ ਹੋਵੇ, ਵੱਡਾ ਮੰਤਰੀ ਹੋਵੇ, ਜਿਹੜਾ ਕਾਨੂੰਨ ਤੋੜਦਾ ਜਾਂ ਕਾਨੂੰਨ ਦੀ ਪਰਵਾਹ ਨਹੀਂ ਕਰਦਾ, ਕਾਨੂੰਨ ਆਪਣੇ ਹੱਥਾਂ 'ਚ ਲੈਂਦਾ ਹੈ, ਤਾਂ ਫਿਰ ਕਾਨੂੰਨ ਵੀ ਉਹਨੂੰ ਉਸੇ ਤਰ੍ਹਾਂ ਹੀ ਆਪਣੇ ਹੱਥ ਦਿਖਾਉਂਦਾ ਹੈ।
Jagdish Singh Garcha ਇੱਕ ਧੜੱਲੇਦਾਰ ਮੰਤਰੀ ਵਜੋਂ ਜਾਣੇ ਜਾਂਦੇ ਆ, Garcha ਭਰਾ। ਛਪੀ ਹੈ ਖਬਰ ਕਿ ਪਾਪਰਾ ਐਕਟ ਮਾਮਲੇ ਦੇ ਵਿੱਚ ਗਲਾਡਾ ਵੱਲੋਂ ਕਾਰਵਾਈ ਕੀਤੀ ਗਈ ਹੈ। ਲਲਤੋਂ ਦੇ ਪਿੰਡ ਕਰਾਊਨ ਟਾਊਨ ਵਿੱਚ 70,000 ਤੇ 932 ਏਕੜ ਦੇ ਵਿੱਚ ਇਹਨਾਂ ਨੇ ਇੱਕ ਕਲੋਨੀ ਡਿਵੈਲਪ ਕੀਤੀ ਸੀ। ਇਹਨਾਂ ਦੇ ਉੱਤੇ Punjab Apartment and Property Regulation Act 1995 ਜੀ ਦੀ ਧਾਰਾ 5 ਤਹਿਤ ਇਹਨਾਂ ਨੇ ਲਾਇਸੈਂਸ ਪ੍ਰਾਪਤ ਕੀਤਾ ਸੀ। ਗਲਾਡਾ ਅਧਿਕਾਰੀਆਂ ਦਾ ਕਹਿਣਾ ਕਿ ਲਾਇਸੈਂਸ ਦੀ ਮਿਆਦ 23 ਦਸੰਬਰ ਤੇ 2013 ਤੱਕ ਸੀ
ਜੀ।
ਉਸ ਤੋਂ ਬਾਅਦ ਇਹਨਾਂ ਨੇ ਰਿਨਿਊ ਨਹੀਂ ਕਰਵਾਇਆ ਤੇ ਨਾ ਹੀ ਕੰਪਲੀਸ਼ਨ ਲਈ ਅਪਲਾਈ ਕੀਤਾ। ਗਲਾਡਾ ਅਧਿਕਾਰੀਆਂ ਨੇ ਇਹਨਾਂ ਨੂੰ ਨੋਟਿਸ ਭੇਜੇ ਹੋਣਗੇ ਪਹਿਲਾਂ। 2022 ਤੱਕ ਇਹਨਾਂ ਦੀ ਜਿਹੜੀ EDC licence fees ਸੀ, ਉਹਦੀ ਰਕਮ ਵੱਧ ਕੇ ਹੋ ਗਈ ਸੀ 14 ਕਰੋੜ 33 ਲੱਖ 64 ਹਜ਼ਾਰ 972, ਜੋ ਜਮ੍ਹਾਂ ਨਹੀਂ ਕਰਾਈ।
ਜੀ
ਤੇ ਜੇ ਫਿਰ ਤੁਸੀਂ ਸਰਕਾਰ ਦੀ ਫੀਸ ਜਮ੍ਹਾਂ ਨਹੀਂ ਕਰਾਓਗੇ, 14 ਕਰੋੜ ਕੋਈ ਛੋੜੀ ਨਹੀਂ ਤੇ ਜੇ ਐ 14 14 ਕਰੋੜ ਸਰਕਾਰ ਛੱਡਣ ਲੱਗ ਗਈ, ਫਿਰ ਸਰ ਗਿਆ।
ਜੀ,
ਆਖਰ ਆ ਕੇ ਫਿਰ ਸਰਕਾਰ ਨੇ ਹੋਰ ਪਰਚਾ ਦਰਜ ਕਰਾਤਾ। ਇਹ ਗੁਰਦੇਵ ਨਗਰ 'ਚ ਰਹਿੰਦੇ ਨੇ ਤੇ ਜਿਹੜੇ ਉੱਥੋਂ ਦੇ ਮੁੱਖ ਪ੍ਰਸ਼ਾਸਕ ਨੇ, ਉਹਨਾਂ ਨੇ ਹੀ ਇਹ ਵਧੀਕ ਮੁੱਖ ਪ੍ਰਸ਼ਾਸਕ ਦੀ ਸ਼ਿਕਾਇਤ ਤੇ ਉੱਥੋਂ ਦੇ ਥਾਣੇ ਦੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।